ਉਹਦੇ ਵਿੱਚ ਵੀ ਇਹ ਜਿਹੜਾ ਟਾਈਮ ਕੱਢ ਕੇ ਆਏ ਆ, ਮੈਂ ਇਹਨਾਂ ਦਾ ਧੰਨਵਾਦੀ ਆ।
ਆ ਟੇਬਲ ਵਿਹਲਾ ਕਰਾਓ, ਟੇਬਲ ਵਿਹਲਾ ਕਰਾਓ।
ਇਹਨਾਂ ਨੂੰ ਧਾਲੀਵਾਲ, ਜਿਹੜੇ ਕੁਲਦੀਪ ਸਿੰਘ ਧਾਲੀਵਾਲ ਜੀ ਸਾਡੇ ਮੰਤਰੀ ਸਾਹਿਬ ਆ, ਉਹਨਾਂ ਨੇ ਸਪੈਸ਼ਲ ਕਿਹਾ ਸੀ ਵੀ ਤੁਸੀਂ ਹਾਲਾਂ ਪਰਸੋਂ ਮੈਂ ਦੋ ਦਿਨ ਚੰਡੀਗੜ੍ਹ ਹੀ ਸੀ, ਉਹਨਾਂ ਕਿਹਾ ਵੀ ਮੇਰੀ ਸੀਐਮ ਸਾਹਿਬ ਨੇ ਡਿਊਟੀ ਜਿਹੜੀ ਆ ਕਿਸਾਨਾਂ ਦੇ ਧਰਨੇ ਕਰਕੇ ਲਾਈ ਆ, ਨਹੀਂ ਤੇ ਮੁੱਖ ਸਕੱਤਰ ਸਾਹਿਬ ਨਾਲ ਇੱਕ ਮੀਟਿੰਗ ਹੋਣੀ ਸੀਗੀ, ਉਹ ਉਹਨਾਂ ਕਿਹਾ ਵੀ ਉਹ ਨੈਕਸਟ ਵੇਖਾਂਗੇ, ਪੰਜ ਸੱਤ ਦਿਨ ਕੱਢ ਲਈਏ ਜੇ।
ਆ ਟੇਬਲ ਬੇਟਾ ਵਿਹਲਾ ਕਰ ਦਿਓ।
ਪਰ ਉਹਨਾਂ ਨੇ ਕਿਹਾ ਵੀ ਮਤਲਬ ਜਿਹੜਾ ਵਾ ਜੇ ਅਗਰ ਮੈਂ ਨਾ ਹੋਇਆ ਤੇ ਫਿਰ ਹੰਸ ਸਾਹਿਬ ਆਉਣਗੇ। ਇਹਨਾਂ ਨੂੰ ਇਸ ਕਰਕੇ ਕਿਹਾ ਵਾ ਕਿ ਸਾਡੇ ਪਰਿਵਾਰਾਂ 'ਚ ਆ ਕੇ ਆਪਣੇ ਤੌਰ ਤੇ ਜਿਹੜਾ ਵਾ ਤੁਸੀਂ ਮੈਸੇਜ ਦਿਓ ਵੀ ਸਰਕਾਰ ਸਾਨੂੰ, ਸਾਡੇ ਪਰਿਵਾਰਾਂ ਨੂੰ ਹੌਸਲਾ ਹੋਵੇ ਵੀ ਸਰਕਾਰ ਜਿਹੜੀ ਆ ਸਾਡੇ ਨਾਲ ਆ। ਸੋ ਇਸ ਕਰਕੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹ ਆਏ ਆ। ਤੇ ਉਸ ਤੋਂ ਪਹਿਲਾਂ ਮੈਂ ਸਾਡੇ ਭੈਣ ਜੀ ਚਰਨਜੀਤ, ਪੁਲਿਸ ਸ਼ਹੀਦ ਪਰਿਵਾਰਾਂ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਇਹਨਾਂ ਦੇ ਹੁੰਦਿਆਂ ਹੀ ਆਪਣੇ ਜਿਹੜੇ ਇਹ ਆਪਣਾ ਪੁਲਿਸ ਦੇ ਜਿਹੜੇ ਸ਼ਹੀਦ ਪਰਿਵਾਰਾਂ ਦੇ ਜਿਹੜੇ ਵਿਚਾਰ ਆ ਉਹ ਰੱਖਣ। ਭੈਣ ਜੀ ਚਰਨਜੀਤ ਆਉਣ ਸਟੇਜ ਦੇ ਉੱਤੇ ਤੇ।
ਦੇ ਧਰਨੇ ਕਰਕੇ ਲਾਈ ਆ, ਨਹੀਂ ਤੇ ਮੁੱਖ ਸਕੱਤਰ ਸਾਹਿਬ ਨਾਲ ਇੱਕ ਮੀਟਿੰਗ ਹੋਣੀ ਸੀਗੀ। ਉਹ ਉਹ- ਉਹਨਾਂ ਕਿਹਾ ਵੀ ਉਹ ਨੈਕਸਟ ਵੇਖਣਗੇ, ਪੰਜ ਸੱਤ ਦਿਨ ਕੱਢ ਲਈਏ ਜੇ। ਪਰ ਉਹਨਾਂ ਨੇ ਕਿਹਾ ਵੀ ਮਤਲਬ ਜਿਹੜਾ ਵਾ, ਜੇ ਅਗਰ ਮੈਂ ਨਾ ਹੋਇਆ ਤੇ ਫਿਰ ਹੰਸ ਸਾਹਿਬ ਆਉਣਗੇ। ਇਹਨਾਂ ਨੂੰ ਇਸ ਕਰਕੇ ਕਿਹਾ ਵਾ ਕਿ ਸਾਡੇ ਪਰਿਵਾਰਾਂ 'ਚ ਆ ਕੇ ਆਪਣੇ ਤੌਰ ਤੇ ਜਿਹੜਾ ਵਾ ਤੁਸੀਂ ਮੈਸੇਜ ਦਿਓ ਵੀ ਸਰਕਾਰ ਇਹ ਸਾਨੂੰ, ਸਾਡੇ ਪਰਿਵਾਰਾਂ ਨੂੰ ਹੌਸਲਾ ਹੋਵੇ ਵੀ ਸਰਕਾਰ ਜਿਹੜੀ ਆ ਸਾਡੇ ਨਾਲ ਆ। ਸੋ ਇਸ ਕਰਕੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹ ਆਏ ਆ। ਤੇ ਉਸ ਤੋਂ ਪਹਿਲਾਂ ਮੈਂ ਸਾਡੇ ਭੈਣ ਜੀ ਅਹ ਚਰਨਜੀਤ, ਪੁਲਿਸ ਸ਼ਹੀਦ ਪਰਿਵਾਰਾਂ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਇਹਨਾਂ ਦੇ ਹੁੰਦਿਆਂ ਹੀ ਆਪਣੇ ਜਿਹੜੇ ਇਹ, ਇਹ ਆਪਣਾ ਪੁਲਿਸ ਦੇ ਜਿਹੜੇ ਸ਼ਹੀਦ ਪਰਿਵਾਰਾਂ ਦੇ ਜਿਹੜੇ ਵਿਚਾਰ ਆ ਉਹ ਰੱਖਣ। ਭੈਣ ਜੀ ਚਰਨਜੀਤ ਆਉਣ ਸਟੇਜ ਦੇ ਉੱਤੇ ਤੇ।